ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Prime Punjab 7 ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਕਰਤਾਰ ਨਗਰ ਛੇਹਰਟਾ ਗਲੀ ਨੰਬਰ 1 ਦੀਆਂ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਚੈਂਬਰ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਭਰੇ ਨੇ ਅਤੇ ਕਿਤੇ ਨਾ ਕਿਤੇ ਗੰਦਗੀ ਦੇ ਜਿਹੜੇ ਭਰਮਾਰ ਆ ਅਤੇ ਬਿਮਾਰੀਆਂ ਸੱਦਾ ਦੇ ਰਹੇ ਨੇ। ਤੁਸੀਂ ਦੇਖਿਆ ਇੱਕ ਬੰਨੇ ਪ੍ਰਸ਼ਾਸਨ ਕਹਿ ਰਿਹਾ ਵੀ ਤੁਹਾਨੂੰ ਮਲੇਰੀਏ ਜਾਂ ਡੇਂਗੂ ਤੋਂ ਬਚਣ ਦੀ ਲੋੜ ਆ, ਪਰ ਇਹ ਜਿਹੜਾ ਗੰਦਾ ਪਾਣੀ ਜਿਹੜਾ ਭਰ ਰਿਹਾ ਸੀਵਰੇਜ ਦਾ, ਇਹ ਕਿਤੇ ਨਾ ਕਿਤੇ ਬਿਮਾਰੀਆਂ ਸੱਦਾ ਦੇ ਰਿਹਾ ਅਤੇ ਇੱਥੋਂ ਦੇ ਜਿਹੜੇ ਲੋਕ ਨੇ ਕਾਫੀ ਬਿਮਾਰ ਰਹਿੰਦੇ ਨੇ। ਇੱਕ ਵਾਰ ਤੁਹਾਨੂੰ ਇੱਧਰ ਦੀ ਤਸਵੀਰ ਸਾਂਝੀ ਕਰਦਾ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਘਰ ਦੇ ਬਿਲਕੁਲ ਨਾਲ ਦਾ ਜਿਹੜਾ ਇਹ ਚੈਂਬਰ ਆ, ਕਿਸ ਤਰ੍ਹਾਂ ਜਿਹੜਾ ਇਹ ਪਾਣੀ ਉਬਾਲੇ ਮਾਰ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਅਤੇ ਬਿਲਕੁਲ ਲਾਗੇ ਗੇਟ ਹੈ, ਮਾਤਾ ਜੀ ਸਬਜ਼ੀ ਵੀ ਜਿਹੜੇ ਚੀਰੇ ਨੇ, ਪਰ ਲੱਗਦਾ ਕਿਤੇ ਨਾ ਕਿਤੇ ਜਿਹੜਾ ਇਹ ਸਬਜ਼ੀਆਂ ਵੀ ਮੈਨੂੰ ਲੱਗਦਾ ਇਹਨਾਂ ਦੇ ਜਿਹੜੇ ਘਰਾਂ ਦੀਆਂ ਜਿਹੜੀਆਂ ਦੂਸ਼ਿਤ ਹੋ ਜਾਂਦੀਆਂ ਨੇ, ਕਿਉਂਕਿ ਪਾਣੀ ਜਿਹੜਾ ਇੰਨਾ ਭਰਮਾਰ ਹੈ। ਇੱਕ ਬੰਨੇ ਲਾਗੇ ਬਾਬੇ ਦੀ ਜਗ੍ਹਾ ਵਾ, ਇੱਕ ਬੰਨੇ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵਾ ਇਸ ਗੰਦਾ ਜਿਹੜਾ ਬਾਹਰ ਤੱਕ ਜਾ ਰਿਹਾ। ਪਰ ਕਿਤੇ ਨਾ ਕਿਤੇ ਹਾਲਾਤ ਵੇਖ ਲਓ ਕੀ ਨੇ, ਗਲੀਆਂ ਭਾਵੇਂ ਪੱਕੀਆਂ ਕਰ ਦਿੱਤੀਆਂ ਗਈਆਂ ਸਰਕਾਰਾਂ ਵੱਲੋਂ, ਪਰ ਪਾਣੀ ਦਾ ਜਿਹੜਾ ਮੇਨ ਮਸਲਾ ਨਹੀਂ ਹੱਲ ਕੀਤਾ ਗਿਆ। ਅੱਜ ਵੀ ਕਿਤੇ ਨਾ ਕਿਤੇ ਜਿਹੜੀ ਇਹ ਗੰਦਗੀ ਪਾਣੀ ਦੀ ਜਿਹੜੀ ਹੈ ਭਰਮਾਰ ਆ, ਪਰ ਲੋਕ ਜਿਹੜੇ ਇੱਥੋਂ ਦੇ ਜ਼ਿਆਦਾਤਰ ਬਿਮਾਰ ਜਿਹੜੇ ਹੁੰਦੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਜਲਜ ਨਈਅਰ ਹੈ ਜੀ। ਮੈਂ ਗਲੀ ਨੰਬਰ 2 ਦਾ ਵਸਨੀਕ ਹਾਂ। ਪਿਛਲੇ 6 ਮਹੀਨਿਆਂ ਤੋਂ ਕਾਰਪੋਰੇਸ਼ਨ ਨੂੰ ਇੰਨੀ ਵਾਰੀ ਕੰਪਲੇਂਟ ਲਿਖਾ ਚੁੱਕੇ ਹਾਂ, ਇੰਨੀ ਵਾਰੀ ਪਲੇਨ ਲਿਖਾ ਚੁੱਕੇ ਹਾਂ, ਉਹਨਾਂ ਦੇ ਸਿਰ ਤੇ ਕੋਈ ਜੂੰ ਤੱਕ ਰੜਕ ਨਹੀਂ ਰਹੀ ਔਰ ਲੋਕੀ ਇੰਨੇ ਪਰੇਸ਼ਾਨ ਤੇ ਬਿਮਾਰ ਹੈ ਔਰ ਇੰਨੇ ਪੇਟ ਦੀ ਬਿਮਾਰੀਆਂ, ਇੰਨਾ ਵਾਇਰਲ ਫੈਲ ਚੁੱਕਾ ਹੈ, ਕੋਈ ਹੈ ਨਹੀਂ। ਸਾਨੂੰ ਇੱਕ ਇੱਕ ਤਰ੍ਹਾਂ ਦਾ ਸਾਨੂੰ ਟਕਰਾ ਦਿੱਤਾ ਜਾਂਦਾ ਹੈ ਤੇ ਸਾਡੇ ਕੋਲ ਪੈਸੇ ਵੀ ਮੰਗੇ ਜਾਂਦੇ ਕਿ ਆਪਾਂ ਤੁਹਾਡੇ ਸੀਵਰ ਕਰਾਉਣ ਦੇ ਪੈਸੇ ਸਾਫ਼ ਕਰਾਂਗੇ, ਉਹ ਕਰਾਂਗੇ ਔਰ ਇੰਨੀ ਕੰਪਲੇਂਟਾਂ ਲਿਖਵਾ ਚੁੱਕੀਆਂ ਹੈ ਪਿਛਲੇ 6 ਮਹੀਨੇ ਤੋਂ, ਕੋਈ ਉੱਤੇ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ।
ਵੀ ਤੁਹਾਡੇ ਕੋਲ ਪੈਸੇ ਕੌਣ ਮੰਗਦਾ ਵੀ ਸੀਵਰੇਜ ਸਾਫ਼ ਕਰਨ ਦੇ ਪੈਸੇ ਮੰਗੇ ਜਾਂਦੇ ਨੇ, ਕੌਣ ਮੰਗਦਾ ਤੁਹਾਡੇ ਕੋਲ?
ਦੇਖੋ, ਜਿਹੜੇ ਕਾਰਪੋਰੇਸ਼ਨ ਦੇ ਠੇਕੇਦਾਰ ਨੇ ਜੀ, ਉਹ ਮੰਗਦੇ ਨੇ ਜੀ, ਉਹ ਕੰਮ ਹੀ ਨਹੀਂ ਕਰਦੇ ਜੀ।
ਪਰ ਤੁਸੀਂ ਆਪਣੇ ਇਲਾਕੇ ਦੇ ਕੌਂਸਲ ਨੂੰ ਕਿਹਾ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ, ਜੇਕਰ ਤੁਹਾਨੂੰ ਪੈਸੇ ਦੇਣੇ ਆ ਫਿਰ ਤੁਹਾਨੂੰ ਵੋਟਾਂ ਪਾਉਣ ਦੀ ਕੀ ਲੋੜ ਆ? ਹੋਰ ਲੀਡਰ ਕੰਮ ਕੀ ਕਰਨਗੇ ਜੇਕਰ ਤੁਹਾਡੀਆਂ ਗਲੀਆਂ ਨਾਲੀਆਂ ਦੇ ਕੰਮ ਨਹੀਂ ਕਰਾ ਸਕਦੇ ਤੇ?
ਸਭ ਨੂੰ ਪਤਾ ਹੀ, ਕਾਰਪੋਰੇਸ਼ਨ ਦੇ ਕਾਉਂਸਲਰ ਤੋਂ ਲੈ ਕੇ ਐਸਡੀਓ, ਜੇਈ, ਐਕਸੀਅਨ ਸਭ ਨੂੰ ਪਤਾ ਹੈ। ਐਪਲੀਕੇਸ਼ਨ ਦਿੱਤਾ, ਕੱਲ ਵੀ ਨਗਿੰਦਰ ਪ੍ਰਸਾਦ ਜੀ ਨੂੰ ਬੋਲਿਆ ਗਿਆ, ਕਿਹਾ ਗਿਆ ਕਿ ਇਹ ਹਾਲਾਤ ਨੇ। ਉਹਨਾਂ ਨੂੰ ਸ਼ਾਮੀ 7 ਵਜੇ ਤੱਕ ਫੋਨ ਕੀਤਾ ਗਿਆ। ਆਖਿਰਕਾਰ ਤੱਕ ਅਸੀਂ ਫਿਰ ਮੀਡੀਆ ਨੂੰ ਬੁਲਾਉਣਾ ਪਿਆ, ਇਸੇ ਕਰਕੇ ਬੁਲਾਉਣਾ ਪਿਆ ਕਿ ਸ਼ਾਮ ਤੋਂ 7 ਵਜੇ ਤੱਕ ਉਹਨਾਂ ਨੂੰ ਕਾਲ ਕਰਦੀ ਰਹੀ ਕਿ ਇਹ ਹਾਲਾਤ ਹੈ, ਬਿਮਾਰ ਨੇ ਸਾਡੇ ਗਵਾਂਢ, ਆਂਢ ਗੁਆਂਢ ਤੇ ਇੰਨੀ ਬਿਮਾਰੀ ਫੈਲ ਚੁੱਕੀ ਹੈ, ਇਹਦਾ ਕੋਈ ਹੱਲ ਕੀਤਾ ਜਾਵੇ ਔਰ ਸਭ ਬਿਮਾਰੀ ਪਾਣੀ ਦੇ ਸੀਵਰ ਕਰਕੇ ਫੈਲ ਰਹੀ ਹੈ, ਪਰ ਉਹਨਾਂ ਦੇ ਸਿਰ ਤੇ ਜੂੰ ਤੱਕ ਨਹੀਂ ਰੂੰ ਨਿਕਲ ਰਹੀ।
ਸਰ, ਤੁਸੀਂ ਆਪਣੇ ਇਲਾਕੇ ਦੇ ਕਦੀ ਕੌਂਸਲ ਜਾਂ ਐਮਐਲਏ ਨੂੰ ਦੱਸਿਆ ਭਾਈ ਤੁਹਾਡੇ ਕੋਲ ਕਾਰਪੋਰੇਸ਼ਨ ਅਧਿਕਾਰੀ ਜਿਹੜੇ ਨੇ ਉਹ ਪੈਸੇ ਮੰਗਦੇ ਨੇ ਸੀਵਰ ਸਾਫ਼ ਕਰਾਉਣ ਦੇ?
ਸਭ ਨੂੰ ਪਤਾ ਜੀ, ਸਭ ਨੂੰ। ਉਹ ਆਪ ਦਿੰਦੇ ਹੋਣਗੇ ਪੈਸੇ ਸ਼ਾਇਦ ਉਹਨੂੰ, ਤਦ ਵੀ ਉਹ ਕੰਮ ਹੁੰਦੇ ਹੋਣਗੇ ਜੀ। ਉਹਨਾਂ ਨੂੰ ਵੀ ਸਭ ਪਤਾ ਇਹ ਚੀਜ਼ ਹੁੰਦਾ ਜੀ, ਸਭ ਪਤਾ ਹੈ। ਦੇਖੋ, ਇਹ ਚੀਜ਼ ਇਕੱਲੇ ਸਾਡੇ ਇਲਾਕੇ ਦੇ ਨਹੀਂ, ਪੂਰੇ ਕਰਤਾਰ ਨਗਰ ਦੇ ਵਿੱਚ ਜਾ ਕੇ ਦੇਖੋ, ਇਹ ਹਾਲਾਤ ਨੇ ਸਾਰੇ ਬਣ ਚੁੱਕੇ।
ਕੌਣ ਹੈ ਤੁਹਾਡੇ ਇਲਾਕੇ ਦੇ ਕੌਂਸਲ ਜੀ?
ਸਾਡੇ ਇਲਾਕੇ ਜੀ ਅਰਵਿੰਦ ਭਕਨਾ ਜੀ ਹੈਗੇ ਜੀ ਤੇ ਉਹਨਾਂ ਨੂੰ ਪਤਾ ਹੀ ਹੈ ਸਭ। ਨਹੀਂ, ਆਮ ਆਦਮੀ ਪਾਰਟੀ ਦੇ ਕੌਂਸਲਰ ਹੈਗੇ ਜੀ ਉਹ ਜੀ।
ਬਿਲਕੁਲ ਜੀ, ਹਾਲਾਤ ਵੇਖ ਲਓ ਕੀ ਨੇ। ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਲੋਕਾਂ ਦੇ ਫਾਇਦੇ ਵਾਸਤੇ, ਆਮ ਆਦਮੀ ਲੋਕਾਂ ਦੀ, ਪਰ ਆ ਵੇਖ ਲਓ ਕੀ ਹਾਲਾਤ ਨੇ। ਕੌਂਸਲ ਦਾ ਜਿਵੇਂ ਲੋਕਾਂ ਦਾ ਕਹਿਣਾ ਵੀ ਇੱਥੇ ਜਿਹੜੇ ਸੀਵਰੇਜ ਸਾਫ਼ ਕਰਾਉਂਦੇ, ਜਿਹੜੇ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਨੇ, ਇਹ ਹਾਲਾਤ ਨੇ। ਜੇਕਰ ਸਰਕਾਰ ਗਲੀਆਂ ਨਾਲੀਆਂ ਜੇਕਰ ਸੀ ਪੀਣ ਵਾਲਾ ਸਾਫ਼ ਪਾਣੀ ਦੇ ਸਕਦੀ, ਪਰ ਅਸੀਂ ਸਰਕਾਰਾਂ ਤੋਂ ਕੀ ਝਾਲ ਕਰਦੇ ਹਾਂ, ਕੀ ਉਮੀਦਾਂ ਸਰਕਾਰਾਂ ਤੋਂ? ਤੁਸੀਂ ਦੇਖ ਸਕਦੇ ਹੋ, ਹੋਰ ਵੀ ਇਲਾਕਾ ਵਾਸੀ ਨਾਲ ਨੇ। ਭਾਈ ਸਾਹਿਬ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਅਰੁਣ ਮੋਦਗਿੱਲ ਹੈ ਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਗੰਦੇ ਪਾਣੀ ਦਾ ਜਿਹੜੀ ਭਰਮਾਰ ਹੋਈ ਪਈ ਇਲਾਕੇ 'ਚ?
ਇਹਦੀ ਮੇਨ ਵਜ੍ਹਾ ਇਹ ਕਿ ਕਈ ਸਾਲਾਂ ਤੋਂ ਗਾਰ ਕੱਢੀ ਹੋਈ ਨਹੀਂ ਗਈ ਮਹੱਲਿਆਂ ਦੇ ਵਿੱਚੋਂ। ਪਹਿਲੇ ਇੱਕ ਮਸ਼ੀਨਾਂ ਹੁੰਦੀਆਂ ਸੀ ਡੰਡੀਆਂ ਵਾਲੀਆਂ, ਬਕਟ ਵਾਲੀਆਂ, ਉਹ ਇੱਕ ਸਾਈਡ ਤੋਂ ਕੇਬਲ ਪਾਉਂਦੇ ਸੀ ਤੇ ਦੂਜੇ ਸਾਈਡ ਤੇ ਗਾਰ ਨਿਕਲ ਜਾਂਦੀ ਸੀ। ਹੁਣ ਵੈਕਿਊਮ ਵਾਲੀਆਂ ਮਸ਼ੀਨਾਂ ਆਈਆਂ, ਬਾਹਰ-ਬਾਹਰ ਕੰਮ ਕਰਦੀਆਂ ਨੇ ਉਹ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਨੇ। ਲੇਕਿਨ ਲੋਕਲ ਲੈਵਲ ਤੇ ਜਿਹੜਾ ਕੰਮ ਹੋਣਾ ਚਾਹੀਦਾ ਵਾ, ਜਿਵੇਂ ਲਿਫਾਫੇ ਵਿੱਚ ਚੱਲ ਜਾਂਦੇ, ਕੁਛ ਚੱਲ ਜਾਂਦਾ, ਗਾਰ ਜਦ ਤੱਕ ਨਹੀਂ ਨਿਕਲੂਗੀ, ਇਹਨਾਂ ਮਹੱਲਿਆਂ ਦਾ ਮਸਲਾ ਹੱਲ ਨਹੀਂ ਹੋ ਸਕਦਾ। ਤੇ ਸਰਕਾਰ ਨੂੰ ਚਾਹੀਦਾ ਵੀ ਘੱਟੋ ਘੱਟ ਉਹ ਵਾਲੀਆਂ ਮਸ਼ੀਨਾਂ ਜਿਹੜੀਆਂ ਸੀ, ਜਿਹੜੀਆਂ ਗਾਰ ਕੱਢ ਸਕਦੀਆਂ ਨੇ, ਉਹ ਕੱਢਣ ਵਾਲੀਆਂ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਜਾਣ। ਤੇ ਲੇਬਰ ਜਿਹੜੀ ਹੈਗੀ ਇਹਨਾਂ ਦੇ ਵਿਚਾਰਿਆਂ ਦੀ, ਕਿਸੇ ਕੋਈ ਯੂਨੀਫਾਰਮ ਨਹੀਂ ਹੈਗੀ, ਇਹਦੇ ਅੰਦਰ ਵੜਦੇ ਨੇ, ਕੋਈ ਨਾ ਕੋਈ ਹਾਦਸਾ ਹੁੰਦਾ, ਡਰ ਰਹਿੰਦਾ ਵਾ। ਘੱਟੋ ਘੱਟ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਣਾ ਕਾਰਪੋਰੇਸ਼ਨ ਨੂੰ ਆਪਣਾ ਸਟੈਂਡਰਡ ਵਧਾਉਣਾ ਚਾਹੀਦਾ ਹੈ।
ਅਸੀਂ ਦੇਖਿਆ ਖਾਸ ਕਰਕੇ ਛੇਹਰਟੇ ਦੀ ਗੱਲ ਕਰੀਏ, ਹਲਕਾ ਪੱਛਮੀ ਦੀ ਗੱਲ ਕਰੀਏ, ਇੱਥੋਂ ਦਾ ਕਹਿੰਦੇ ਪੀਣ ਵਾਲਾ ਪਾਣੀ ਵੀ ਜਿਹੜਾ ਦੂਸ਼ਿਤ ਆ, ਉਹ ਵੀ ਜਿਹੜੇ ਲੋਕ ਨੇ ਪਾਣੀ ਪੀ ਪੀ ਲੋਕ ਬਿਮਾਰ ਹੋਣੇ, ਲੋਕੀ ਹਸਪਤਾਲ ਤੱਕ ਪਹੁੰਚ ਗਏ ਨੇ, ਲੋਕਾਂ ਦੀਆਂ ਕਿਡਨੀਆਂ ਤੱਕ ਫੇਲਰ ਹੋ ਗਈਆਂ ਨੇ, ਲੋਕਾਂ ਨੂੰ ਜਿਹੜਾ ਟਾਈਫਾਇਡ ਜਾਂ ਕਹਿ ਲਈਏ ਮਲੇਰੀਆ ਜਿਹੜਾ ਵੱਡਾ ਜਿਹੜਾ ਦੂਸ਼ਿਤ ਪਾਣੀ ਪੀਣ ਦੇ ਨਾਲ ਜੇ ਲੋਕਾਂ ਨੂੰ ਬਿਮਾਰੀਆਂ ਸਦਾ ਦੇ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਪਾਣੀ ਵਿੱਚ ਤਿੰਨ ਤਰ੍ਹਾਂ ਦੀਆਂ ਇੰਪੋਰਟੀਜ਼ ਆਉਂਦੀਆਂ ਜੀ, ਫਿਜ਼ੀਕਲ, ਕੈਮੀਕਲ ਤੇ ਬਿਓਲੋਜੀਕਲ। ਫਿਜ਼ੀਕਲ ਇੰਪੋਰਟੀਜ਼ ਹੁੰਦੀਆਂ ਨੇ ਮਿੱਟੀ, ਘੱਟਾ, ਇਹ ਸਭ ਕੁਝ ਹੋ ਗਿਆ। ਬਿਓਲੋਜੀਕਲ ਜਿਹੜਾ ਵਾਇਰਸ ਤੇ ਬੈਕਟੀਰੀਆ ਵਗੈਰਾ ਹੋ ਗਿਆ ਜੀ। ਤੇ ਕੈਮੀਕਲ ਜਿਹੜੇ ਆ, ਜਿੰਨਾ ਸੀਵਰੇਜ ਵਿੱਚ ਪਾਣੀ ਜਾ ਰਿਹਾ ਜੀ, ਇਹ ਸਾਰਾ ਕੈਮੀਕਲ ਹੀ ਹੈ ਜੀ। ਕੋਈ ਡਾਈ ਦਾ ਪਾਣੀ ਹੈ, ਕੋਈ ਆਪਣਾ ਸਰਫ ਦਾ ਪਾਣੀ ਹੈ, ਕੋਈ ਦੂਜਾ ਪਾਣੀ ਹੈ। ਇਹ ਪਾਣੀ ਹੌਲੀ ਹੌਲੀ, ਕਿਉਂਕਿ ਸੀਵਰੇਜ ਪੁਰਾਣੇ ਹੋ ਗਏ ਨੇ, 45 ਸਾਲ ਹੋ ਗਏ ਸੀਵਰੇਜ ਪਿਆਂ ਨੂੰ ਜੀ, ਇਹ ਬਾਅਦ ਚ ਰਿਪੇਅਰ ਕਦੀ ਹੋਏ ਨਹੀਂ ਹੈ ਜੀ। ਹੋਦੀਆਂ ਕਮਜ਼ੋਰ ਪੈ ਚੁੱਕੀਆਂ ਨੇ ਜੀ, ਉਹਦੀ ਜਿਹੜਾ ਪਾਣੀ ਲੀਕੇਜ ਹੋ ਹੋ ਕੇ ਲੋਕਾਂ ਦੇ ਘਰਾਂ ਥੱਲੇ ਜਾ ਰਿਹਾ, ਸੈਲਾਬ ਦੀ ਸਮੱਸਿਆ ਬਹੁਤ ਵੱਧਦੀ ਪਈ ਹੈ ਜੀ। ਉਹ ਸਾਡੇ ਕਾਰਪੋਰੇਸ਼ਨ ਦੇ ਜਾਂ ਸਾਡੀ ਸਰਕਾਰ ਦੇ ਰੂਲ ਇਦਾਂ ਨੇ ਕਿ ਬਾਹਰ ਸੜਕ ਉੱਚੀ ਕਰ ਦਿੰਦੇ ਨੇ, ਉਹਨਾਂ ਹੌਲੀ ਹੌਲੀ ਗਲੀਆਂ ਉੱਚੀਆਂ ਹੋ ਜਾਂਦੀਆਂ ਪਈਆਂ। ਇਹ ਗਲੀਆਂ 4-4 ਫੁੱਟ ਉੱਚੀਆਂ ਹੋ ਚੁੱਕੀਆਂ ਜੀ। ਤੇ ਅਗਰ ਇਹ ਕਹਿੰਦੇ ਇਹ ਮਸਲਾ ਕੀਤਾ ਜਾਵੇ ਵੀ ਉੱਚੀਆਂ ਗਲੀਆਂ ਪਹਿਲੇ ਖਰੋਦ ਦਿੱਤੀਆਂ ਜਾਣ, ਖਰੋਦਣ ਤੋਂ ਬਾਅਦ ਦੁਬਾਰਾ ਬਣਾਈਆਂ ਜਾਣ ਤੇ ਜ਼ਿਆਦਾ ਵਧੀਆ ਜੀ, ਤਾਂ ਕਿ ਉਹ ਤੋਂ ਮਟੀਰੀਅਲ ਦੀ ਸੇਵਿੰਗ ਹੋਏਗੀ। ਤੇ ਇਹ ਜਿਹੜੀ ਇਹ ਲੋਪਾਪੱਥੀ ਕਰ ਦਿੰਦੇ ਨੇ, ਇਹ ਨਹੀਂ ਕਰਨ ਦੀ ਲੋੜ ਹੈਗੀ ਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਲੋਕ ਜਿਹੜੇ ਇੱਥੋਂ ਦੇ ਬਹੁਤ ਪਰੇਸ਼ਾਨ ਨੇ। ਅੱਜ ਹਾਰ ਕੇ ਜਿਹੜੇ ਲੋਕ ਨੇ ਮੀਡੀਆ ਵਾਸੀਆਂ ਕੋਲ ਆਏ ਨੇ ਵੀ ਉਹਨਾਂ ਦੀ ਕਿਤੇ ਜਿਹੜੀ ਇਹ ਮੰਗ ਜਿਹੜੀ ਸਾਹਮਣੇ ਰੱਖੀ ਜਾਵੇ। ਤੁਸੀਂ ਆਓ ਸਤੀਸ਼ ਜੀ, ਲੀਡਰ ਨੇ ਜਿਹੜੇ ਕਿ ਭਾਜਪਾ ਦੇ, ਇਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਬਣਾਈਆਂ ਸੀ ਆਮ ਆਦਮੀ ਪਾਰਟੀ ਦੀ ਲੋਕਾਂ ਦੇ ਫਾਇਦੇ ਵਾਸਤੇ, ਆਮ ਲੋਕਾਂ ਚੁਣੀ ਸੀ, ਪਰ ਅੱਜ ਆਮ ਲੋਕ ਹੀ ਜਿਹੜੇ ਕੰਮ ਕਰਵਾਉਣ ਦੇ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਨੇ, ਕੀ ਕਹਿਣਾ ਚਾਹੋਗੇ ਇੱਥੇ?
ਇਹ ਪੰਜਾਬ ਦੇ ਲੋਕਾਂ ਨੇ ਇੱਕ ਬਦਲਾਵ ਚੁਣਿਆ ਸੀਗਾ, ਸਾਰੀਆਂ ਸਰਕਾਰਾਂ ਤੋਂ ਵੱਖਰਾ ਹੋ ਕੇ ਇੱਕ ਮਤ ਇਹਨਾਂ ਲੋਕਾਂ ਨੂੰ ਵੋਟ ਪਾਈ ਸੀ। ਤੇ ਇਹ ਬਦਲਾਵ ਆ ਜੀ, ਗਲੀਆਂ ਮੁਹੱਲਿਆਂ ਦੇ ਵਿੱਚ ਸੀਵਰ ਜਾਮ, ਗੰਦਾ ਪਾਣੀ ਪੀਣ ਲਈ ਲੋਕੀ ਪਰੇਸ਼ਾਨ ਨੇ, ਬਿਮਾਰੀਆਂ ਦੇ ਨਾਲ ਘਰ ਘਰ ਦੇ ਵਿੱਚ ਤਰਸਤੀ ਪਈ ਪਈ ਨੇ। ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਐਮਐਲਏ, ਕੋਈ ਕੌਂਸਲਰ, ਕੋਈ ਮੇਅਰ ਸੜਕਾਂ ਦੇ ਉੱਤਰੇ ਤਿਆਰ ਨਹੀਂ ਆ। ਜੋ ਸਰਕਾਰਾਂ ਹੱਥ ਖੜੀਆਂ ਕਰ ਜਾਣ, ਉਦੋਂ ਆਮ ਪਬਲਿਕ ਜਦੋਂ ਆਪ ਸੜਕਾਂ ਤੇ ਗਲੀਆਂ ਮੁਹੱਲਿਆਂ ਵਿੱਚ ਆਉਣਾ ਸ਼ੁਰੂ ਕਰ ਦੇਣ, ਤੇ ਇਹਦਾ ਮਤਲਬ ਹੈ ਸਰਕਾਰ ਦਾ ਬੇੜਾ ਗਰਕ ਹੋ ਚੁੱਕਾ ਹੈ। ਪੰਜਾਬ ਦੇ ਲੋਕ ਇੱਕ ਵਾਰ ਫਿਰ ਬਦਲਾਅ ਚੁਣਨਗੇ। ਗਲੀਆਂ ਮੁਹੱਲਿਆਂ ਦੇ ਵਿੱਚ ਕੂੜੇ ਦੇ ਢੇਰ ਕਈ ਸਾਲ ਹੋ ਗਏ ਆ। ਜਦੋਂ ਵੀ ਕੋਈ ਬਰਸਾਤ ਹੁੰਦੀ ਸੀ, ਕੁਛ ਵੀ ਹੁੰਦਾ ਸੀਗਾ, ਇੱਕ ਡੀਸਿਲਟਿੰਗ ਹੁੰਦੀ ਸੀ, ਗਾਰਾਂ ਕੱਢੀਆਂ ਜਾਂਦੀਆਂ ਸੀ, ਉਹਦੇ ਜੋ ਗਾਰਾਂ ਨਿਕਲ ਜਾਂਦੀਆਂ ਸੀਗੀਆਂ ਤੇ ਕਈ ਕਈ ਮਹੀਨੇ ਲੋਕਾਂ ਨੂੰ ਰਾਹਤ ਪਹੁੰਚਦੀ ਸੀ। ਪਰ ਉਹ ਕਹਾਵਤ ਹੈ ਨਾ, ਬਾਂਦਰ ਦੇ ਹੱਥ ਬੰਬ ਆ ਗਿਆ, ਜੋ ਉਹ ਆਪਣੇ ਆਪ ਨੂੰ ਡਾਹੂਗਾ ਤੇ ਜਾਂ ਜੰਗਲ ਡਾਹੂਗਾ। ਇਹ ਹਿਸਾਬ ਬੰਦਿਆਂ ਬਣਿਆ ਪਿਆ ਜੀ ਆਮ ਆਦਮੀ ਸਰਕਾਰ ਦਾ। ਜ਼ੋਨ ਦੇ ਵਿੱਚ ਕੋਈ ਅਧਿਕਾਰੀ, ਕੋਈ ਅਫਸਰ ਗੱਲ ਸੁਣ ਕੇ ਰਾਜੀ ਨਹੀਂ ਹੈਗਾ। ਤੁਸੀਂ ਹੁਣ ਵੀ ਇਹਨਾਂ ਨੂੰ 6 ਮਹੀਨੇ ਹੋ ਗਏ ਨੇ ਲੋਕਾਂ ਨੂੰ ਕਾਰਪੋਰੇਸ਼ਨ ਦੇ ਚੱਕਰ ਲਾਉਂਦੇ ਆ, ਅਫਸਰਾਂ ਦੇ ਚੱਕਰ ਲਾਉਂਦੇ ਆ, ਪਰ ਕੋਈ ਸੁਣਵਾਈ ਨਹੀਂ ਆ। ਅਖੀਰ ਇਹਨਾਂ ਲੋਕਾਂ ਨੂੰ ਤੁਹਾਡਾ ਮੀਡੀਆ ਦਾ ਸਹਾਰਾ ਲੈਣਾ ਪਿਆ। ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਦੱਸਣਾ ਚਾਹੁੰਦੇ ਆ ਵੀ ਸ਼ੁੱਕਰਵਾਰ ਤੱਕ ਜੇ ਆ ਮਸਲਾ ਹੱਲ ਹੋ ਗਿਆ ਠੀਕ ਆ, ਨਹੀਂ ਸ਼ੁੱਕਰਵਾਰ ਜ਼ੋਨ ਨੰਬਰ 8 ਦਾ ਸਾਰੀ ਸਮੁੱਚੀ ਭਾਜਪਾ ਮੰਡਲ ਦੀ ਟੀਮ, ਸਮੁੱਚੇ ਕਰਤਾਰ ਨਗਰ ਨਿਵਾਸੀ, ਸਮੁੱਚੀ ਛੇਹਰਟਾ, ਸਾਰਾ ਨਗਰ ਜ਼ੋਨ ਨੰਬਰ 8 ਦਾ ਘਿਰਾਵ ਕਰੇਗਾ ਜੀ।
ਤੇ ਜੀ ਅਸੀਂ ਦੇਖਿਆ, ਖਾਸ ਕਰਕੇ ਯੂਨੀਵਰਸਿਟੀ ਦੀ ਗੱਲ ਕਰੀਏ, ਯੂਨੀਵਰਸਿਟੀ 'ਚ ਅਸੀਂ ਦੇਖਿਆ ਦੇਸ਼ਾਂ ਵਿਦੇਸ਼ਾਂ ਲੋਕ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ। ਬਾਬੇ ਨਾਨਕ ਦੇ ਨਾਂ ਤੇ, ਗੁਰੂ ਨਾਨਕ ਦੇਵ ਦਾ ਯੂਨੀਵਰਸਿਟੀ ਆ, ਪਰ ਅਸੀਂ ਦੇਖਿਆ ਬਾਹਰ ਉਹਦੇ ਕੂੜੇ ਦੇ ਢੇਰ ਆ। ਜੇਕਰ ਗੱਲ ਕਰੀਏ, ਕੂੜਾ ਢੇਰ ਚੁੱਕਣ ਦੀ ਬਜਾਏ ਅਸੀਂ ਦੇਖਿਆ ਉਹਨਾਂ ਨੇ ਟੀਨਾਂ ਲਾ ਤੀਆਂ ਵੀ ਲੋਕ ਨਾ ਦੇਖ ਸਕਣ। ਕੀ ਲੱਗਦਾ ਨਹੀਂ ਸੀ ਕੂੜਾ ਚੁੱਕਣਾ ਚਾਹੀਦਾ ਸੀ, ਨਾ ਕਿ ਟੀਨਾਂ ਲਾਉਣੀ ਚਾਹੀਦੀ ਸੀ?
ਇਹ ਕਿੱਡੀ ਵੱਡੀ ਨਲਾਇਕੀ ਹੈ ਜੀ ਸਰਕਾਰ ਦੀ। ਯੂਨੀਵਰਸਿਟੀ ਸਿਰਫ 100 ਮੀਟਰ ਦੇ ਉੱਤੇ ਹਲਕਾ ਵਿਧਾਇਕ ਦਾ ਦਫ਼ਤਰ ਆ। ਉਹ ਲੋਕਾਂ ਨੂੰ ਮੂਰਖ ਬਣਾਉਂਦੇ ਆ, ਉਹ ਲੋਕਾਂ ਨੂੰ ਆਪ ਉਤਸ਼ਾਹਿਤ ਕਰ ਰਹੇ ਆ ਵੀ ਇਹ ਕੂੜੇ ਦਾ ਡੰਪ ਬਣ ਗਿਆ ਵਾ, ਟੀਨਾਂ ਅਸੀਂ ਲਾਤੀਆਂ ਵਾ, ਤੁਸੀਂ ਅਰਮਾਨ ਨਾਲ ਕੂੜਾ ਸੁੱਟ ਸਕਦੇ ਜੇ। ਅੱਗੇ ਲੋਕੀ ਡਰਦੇ ਸੁੱਟਦੇ, ਕਿਤੇ ਆਂਦਾ ਜਾਂਦਾ ਹਨੇਰੇ ਸਵੇਰੇ ਸੁੱਟਦਾ ਸੀਗਾ। ਹੁਣ ਲੋਕਾਂ ਨੇ ਆਪ ਹੀ ਕਹਿ ਦਿੱਤਾ ਸ਼ਰੇਆਮ ਵੀ ਅਸੀਂ ਤੁਹਾਡੇ ਵਾਸਤੇ ਟੀਨਾਂ ਲਾਤੀਆਂ ਵਾ, ਤੁਸੀਂ ਇੱਥੇ ਕੂੜੇ ਦਾ ਡੰਪ ਬਣਾ ਦਿਓ। ਛੇਹਰਟੇ ਦਾ ਸਭ ਤੋਂ ਪੋਸ਼ ਏਰੀਆ, ਜਿੱਥੇ ਪੂਰੇ ਹਿੰਦੁਸਤਾਨ ਤੋਂ ਸਟੂਡੈਂਟ ਪੜ੍ਹਨ ਵਾਸਤੇ ਆਉਂਦੇ ਨੇ, ਪੂਰਾ ਬਾਰਡਰ ਰੋਡ ਆ ਸਾਡਾ। ਇੱਥੋਂ ਜਿਹੜੇ ਟੂਰਿਸਟ ਇੱਥੋਂ ਆਉਂਦੇ ਜਾਂਦੇ ਨੇ, ਉਹ ਦੇਖਦੇ ਸੀ ਇੱਥੇ ਕੂੜੇ ਦਾ ਢੇਰ ਲੱਗਾ, ਤੇ ਇਹਨਾਂ ਨੇ ਸਿਰਫ ਉੱਥੇ ਟੀਨਾਂ ਲਾ ਕੇ ਲੋਕਾਂ ਨੂੰ ਹੋਰ ਉਤਸ਼ਾਹਿਤ ਕਰਤਾ ਵਾ ਵੀ ਤੁਸੀਂ ਬੇਫਿਕਰ ਹੋ ਕੇ ਕੂੜਾ ਸੁੱਟ ਸਕਦੇ ਜੇ, ਵੀ ਆਪਾਂ ਕੱਖ ਨਹੀਂ ਕਰਨਾ। ਜਿਹੜੇ ਡੰਪ ਆ ਉਹ ਬੰਦ ਆ, ਕੂੜੇ ਦੇ ਜਿਹੜੀਆਂ ਗੱਡੀਆਂ ਵਾ ਉਹ ਲੋਕੀ ਕੋਲੋਂ ਪੈਸਾ ਦੇਂਦੇ ਆ। ਅੱਗੇ 50 ਰੁਪਏ ਮਹੀਨਾ ਲੱਗਦਾ ਸੀਗਾ, ਹੁਣ 200 ਰੁਪਏ ਇੱਕ ਘਰ ਦਾ ਜਾ ਰਿਹਾ ਜੀ। ਤੇ ਲੋਕੀ ਮਜਬੂਰ ਨੇ, ਸੁਣਨ ਲਈ ਵੀ ਤਿਆਰ ਨਹੀਂ ਆ, ਤੇ ਕੀ ਕਰੂਗੇ ਲੋਕ ਜੀ?
ਕੀ ਲੱਗਦਾ ਇਹ ਚੀਜ਼ ਦਾ, ਖਾਸ ਕਰਕੇ ਜਿਹੜਾ 27 ਚ ਇਹਨਾਂ ਨੂੰ ਜਿਹੜਾ ਖਮਿਆਜਾ ਭੁਗਤਣਾ ਪਊਗਾ? ਕਿ ਲੱਗਦਾ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ 27 ਚ ਫੇਰ ਸਾਡੀ ਸਰਕਾਰ ਆ ਗਈ, ਲੋਕ ਸਾਨੂੰ ਚੁਣਨਗੇ, ਕੀ ਲੱਗਦਾ ਵਾਕਈ ਲੋਕ ਚੁਣਨਗੇ ਤੇ ਇਹਨਾਂ ਨੂੰ?
ਇਹ ਤੇ 2027 ਤੋਂ ਪਹਿਲਾਂ ਹੀ ਲੋਕਾਂ ਨੇ ਦੱਸ ਦਿੱਤਾ ਹੋਇਆ ਜੀ, ਜੋ ਹਾਲਾਤ ਇਹਨਾਂ ਦੇ ਬਣੇ ਪਏ ਨੇ।
2027 ਦੇ ਵਿੱਚ ਤੇ ਲੋਕਾਂ ਨੇ 2025 ਤੋਂ ਕਹਿਣਾ ਸ਼ੁਰੂ ਕਰਤਾ ਸੀ ਕਿ ਝਾੜੂ ਤਿਨਕਾ ਤਿਨਕਾ ਹੋ ਗਿਆ ਵਾ। ਬਸ ਹੁਣ ਇੱਕੋ ਗੱਲ ਆ ਵੀ ਅਖੀਰਲਾ ਭੋਗ ਪੈਣਾ ਬਾਕੀ ਆ, ਬਾਕੀ ਅੰਤਿਮ ਅਰਦਾਸਾਂ ਤੇ ਇਹਨਾਂ ਸਭ ਦੀਆਂ ਹੋ ਚੁੱਕੀਆਂ ਨੇ।
ਅਸੀਂ ਦੇਖਿਆ ਖਾਸ ਕਰਕੇ ਆਪਣਾ ਸਤੀਸ਼ ਜੀ, ਇਹ ਜਿਹੜਾ ਰੋਡ ਆ ਪਾਕਿਸਤਾਨ ਨੂੰ ਜਾਂਦਾ ਤੇ ਅਸੀਂ ਦੇਖਿਆ ਵਾਹਗਾ ਬਾਰਡਰ ਨੂੰ ਸੈਲਾਨੀ ਦਾ ਵੀ ਜਾਂਦੇ ਨੇ। ਅਸੀਂ ਵੀ ਜਦੋਂ ਇਸ ਚੀਜ਼ ਦਾ ਦੌਰਾ ਕੀਤਾ ਇਸ ਰੋਡ ਦਾ, ਯੂਨੀਵਰਸਿਟੀ ਸ਼ੁਰੂ ਹੋ ਰਹੀ ਹੈ ਪੁਤਲੀ ਘਰ ਤੋਂ ਲੈ ਕੇ ਗਾਂਹ ਜਿਹੜਾ ਇੰਡੀਆ ਗੇਟ ਤੱਕ ਆ, ਅਸੀਂ ਦੇਖਿਆ ਵੀ ਸੜਕਾਂ ਦੇ ਸਾਈਡਾਂ ਉੱਤੇ ਕੂੜੇ ਦੇ ਢੇਰ ਲੱਗੇ ਨੇ। ਕੀ ਲੱਗਦਾ ਨਹੀਂ ਸੈਲਾਨੀ ਕਿਤੇ ਆਉਂਦੇ ਹੁੰਦੇ ਸਾਡੇ ਜਿੱਥੇ ਸਾਡੇ ਅੰਮ੍ਰਿਤਸਰ ਸਾਹਿਬ ਦੀ ਫੋਟੋ ਖਿੱਚਦੇ ਹੋਣਗੇ, ਸਾਡਾ ਜਿਹੜਾ ਇੰਡੀਆ ਗੇਟ ਦੀ ਫੋਟੋ ਖਿੱਚਦੇ ਹੋਣਗੇ, ਨਾਲੇ ਕੂੜੇ ਦੇ ਢੇਰ ਦੀ ਫੋਟੋ ਖਿੱਚ ਕੇ ਲੈ ਕੇ ਜਾਂਦੇ ਹੋਣਗੇ ਵੀ ਆਹ ਵੇਖੋ ਗੁਰੂ ਨਗਰੀ ਅੰਮ੍ਰਿਤਸਰ ਆ, ਕਿੱਡਾ ਗੰਦਗੀ ਦਾ ਢੇਰ ਬਣਿਆ ਪਿਆ ਏ।
ਇਹ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਮਸ਼ਹੂਰ ਆ। ਸਾਰੀ ਦੁਨੀਆ ਇੱਥੇ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ, ਰਾਮਤੀਰਥ ਬਾਰਡਰ ਵੇਖਣ ਵਾਸਤੇ ਮੱਥਾ ਟੇਕਣ ਲਈ ਆਉਂਦੇ ਨੇ।
ਕੱਲ੍ਹ ਦਿੱਲੀ ਦੇ ਆਪਣਾ ਮੁੱਖ ਮੰਤਰੀ ਆਏ,
ਜਦੋਂ ਸੜਕਾਂ ਤੇ ਆਉਂਦੇ ਨੇ, ਉਹ ਵੇਖਦੇ ਨੇ ਇਹ ਕੀ ਆ, ਉਹਨਾਂ ਨੂੰ ਫਿਰ ਪੁੱਛਦੇ ਨੇ ਉਹ ਵੀ ਇਹ ਸਰਕਾਰ ਕਿੱਥੇ ਆ, ਉਹ ਕਹਿੰਦੇ ਝਾੜੂ ਵਾਲੀ। ਹੁਣ ਦਿੱਲੀਓਂ ਬੰਦੇ ਆਉਂਦੇ, ਉਹ ਕਹਿੰਦੇ ਅਸੀਂ ਤਾਂ ਦਿੱਲੀਓਂ ਝਾੜੂ ਮੁਕਾਤਾ ਜੇ,
ਕੱਲ੍ਹ ਮੁੱਖ ਮੰਤਰੀ ਸਾਹਿਬ ਆਏ ਨੇ।
ਦਿੱਲੀਓਂ ਦੇ ਝਾੜੂ ਮੁਕਾਤਾ ਜੇ। ਕੱਲ੍ਹ ਰੇਖਾ ਗੁਪਤਾ ਜੀ ਵੀ ਆਏ, ਉਹਨਾਂ ਨੇ ਕਿਹਾ ਵੀ ਅਸੀਂ ਉੱਥੋਂ ਮੁਕਾਤਾ ਤੇ ਹੁਣ ਉੱਥੇ ਹਾਲਾਤ ਵੇਖ ਲਓ, ਜਿਹੜੀ ਇਹ ਗੰਗਾ ਕਹਿੰਦੇ ਸਾਫ਼ ਨਹੀਂ ਹੋ ਸਕਦੀ, ਉਹ ਵੀ 3 ਮਹੀਨਿਆਂ ਦੇ ਵਿੱਚ ਉਹਨੂੰ ਸਾਫ਼ ਕਰਕੇ ਦਿਖਾਤੀ ਆ। ਇਸ ਕਰਕੇ ਜਿਹੜਾ ਬਦਲਾਅ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਚੁਣਿਆ ਸੀਗਾ, ਉਹ ਲੋਕਾਂ ਨੂੰ ਸਮਝ ਆ ਚੁੱਕੀ ਆ ਵੀ ਇਹ ਨਲਾਇਕਾਂ ਦੀ ਸਰਕਾਰ ਆ ਤੇ ਇਹਨਾਂ ਕੋਲ ਚੁਟਕਲੇ ਦੇ ਜੁਮਲੇ ਹੋਰ ਕੁਛ ਨਹੀਂ ਹੈਗਾ, ਗੋਂਗਲਾਂ ਤੋਂ ਮਿੱਟੀ ਝਾੜ ਰਹੇ ਨੇ। ਤੇ 2027 ਦੇ ਵਿੱਚ ਇਹਨਾਂ ਜਿਸ ਤਰ੍ਹਾਂ ਦਿੱਲੀ ਵਿੱਚ ਸੀ ਨਾ, ਕੋਈ ਸੀਟ ਨਹੀਂ ਜਿੱਤੇ, ਸਾਰੇ ਕਹਿੰਦੇ ਉਹ ਮੁੱਖ ਮੰਤਰੀ ਵੀ ਹਾਰ ਗਿਆ, ਉਹ ਹਿਸਾਬ ਐਤਕੀ ਹੋਣਾ ਵਾ ਜੀ। ਇੱਥੇ ਮੁੱਖ ਮੰਤਰੀ ਵੀ ਹਾਰਨੇ ਆ ਤੇ ਸਾਰੀ ਟੋਟਲੀ ਝਾੜੂ ਜ਼ੀਰੋ ਤੇ ਸਿਮਟ ਕੇ ਰਹਿ ਜਾਏਗੀ ਜੀ।
ਇੱਕ ਵਾਰ ਅਸੀਂ ਦੇਖਿਆ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਵੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਊਗਾ, ਕੀ ਲੱਗਦਾ ਵਾਕਈ ਪਵਿੱਤਰ ਦਰਜਾ ਦਿੱਤਾ ਜਾਊਗਾ? ਅਸੀਂ ਦੇਖਿਆ ਥਾਂ ਥਾਂ ਤੇ ਗੰਦਗੀ ਦੇ ਢੇਰ ਨੇ, ਥਾਂ ਥਾਂ ਕੂੜੇ ਢੇਰ ਨੇ, ਕੀ ਲੱਗਦਾ ਪਵਿੱਤਰ ਦਰਜੇ ਦਾ ਜਿਹੜਾ ਦਰਜਾ ਜਿਹੜਾ ਉਹ ਦਿੱਤਾ ਜਾਊ ਸ਼ਹਿਰ ਨੂੰ?
ਉਹ ਤਾਂ ਮੈਨੂੰ ਤਾਂ ਇਹ ਲੱਗਦਾ ਜੀ, ਉਹ ਜੋ ਸ਼ਾਮ ਨੂੰ 6 ਵਜੇ ਆਪਣਾ ਇੰਜੋਇਮੈਂਟ ਕਰ ਲੈਂਦੇ ਆ ਤੇ ਉਦੋਂ ਨੂੰ ਲੱਗਦਾ ਵਾ ਵੀ ਯਾਰ ਆਹ ਬੋਲ ਦਿੱਤਾ ਜਾਵੇ, ਪਰ ਖਾਲੀ ਬੋਲਣ ਨਾਲ ਕੁਛ ਨਹੀਂ ਹੋਣਾ। ਇਹ ਸੜਕਾਂ ਤੇ ਉਤਰਨਾ ਪੈਣਾ ਵਾ, ਸੜਕਾਂ 'ਤੇ ਝਾੜੂ ਫੜਨੇ ਪੈਣੇ ਆ। ਪਹਿਲਾਂ ਇਹੋ ਸਰਕਾਰ, ਇਹੋ ਬੰਦੇ ਸੀ ਨਾ, ਸੜਕਾਂ 'ਤੇ ਝਾੜੂ ਫੜ ਕੇ ਤੁਰੇ ਫਿਰਦੇ ਸੀਗੇ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਆ, ਸਰਕਾਰ ਆ, ਜਿਹੜੀ ਕਾਰਪੋਰੇਸ਼ਨ ਆ, ਉਹ ਨਹੀਂ ਇਹਨਾਂ ਦੇ ਕਹਿਣ ਤੇ ਝਾੜੂ ਫੜਦੇ ਪਈ, ਤੇ ਬਾਕੀਆਂ ਨੇ ਕੀ ਕਰਨਾ ਇਹਨਾਂ ਵਿੱਚ? ਤੇ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਮਰਿਆਂ ਦੇ ਵਿੱਚੋਂ ਬਾਹਰ ਨਿਕਲੋ, ਡਰਾਇੰਗ ਰੂਮ ਚੋਂ ਬਾਹਰ ਨਿਕਲੋ ਤੇ ਪਬਲਿਕ ਦੇ ਵਿੱਚ ਆ ਕੇ ਪਬਲਿਕ ਦਾ ਹਾਲ ਤਾਂ ਜਾਣੋ, ਬਣਿਆ ਕੀ ਹੋਇਆ ਇੱਥੇ। ਇੱਥੇ ਪਿਛਲੇ ਸਾਲ ਚਿਕਨਗੁਨੀਆ ਸਾਰੇ ਲੋਕ ਅੰਮ੍ਰਿਤਸਰ ਸ਼ਹਿਰ ਤਰਾਹੀ ਤਰਾਹੀ ਕਰ ਗਿਆ ਸੀਗਾ, ਹੁਣ ਵੀ ਹਾਲਾਤ ਉਹੀ ਪਏ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕ ਬੜੇ ਪਰੇਸ਼ਾਨ ਨੇ ਇੱਥੋਂ ਕਰਤਾਰ ਨਗਰ ਛੇਹਰਟੇ ਦੇ, ਅਤੇ ਉਹਨਾਂ ਵੱਲੋਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਅੱਜ ਮੀਡੀਆ ਨੂੰ ਸਾਹਮਣੇ ਲਿਆਂਦਾ ਗਿਆ ਅਤੇ ਲੋਕਾਂ ਸਾਹਮਣੇ ਆਪਣੀਆਂ ਮੰਗਾਂ ਲੈ ਕੇ ਆਏ ਨੇ, ਜਿੱਥੇ ਲੋਕਾਂ ਨੇ ਕਿਹਾ ਵੀ ਜੇਕਰ ਉਹਨਾਂ ਦੀ ਮੰਗਾਂ ਜਿਹੜੀਆਂ ਸ਼ੁੱਕਰਵਾਰ ਤੱਕ ਜਿਹੜਾ ਇਹ ਇਲਾਕਾ ਸਾਡਾ ਜੇਕਰ ਨਾ ਸਾਫ਼ ਕੀਤਾ ਗਿਆ ਤੇ ਇਹਦਾ ਜਿਹੜਾ ਇੱਥੋਂ ਦਾ ਜ਼ੋਨ ਜਿਹੜਾ ਕਾਰਪੋਰੇਸ਼ਨ ਦਫ਼ਤਰ ਆ ਉਸ ਦੇ ਜਿਹੜੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Prime 7 ਲਈ ਅੰਮ੍ਰਿਤਸਰ।